ਵੇਲੇ ਫਿਰੋਜ਼ਪੁਰ ਤੋਂ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਵਾਂ ਕਿ ਤਿਉਹਾਰ ਦੀ ਰਾਤ ਜਦੋਂ ਦਰਸ਼ਨ ਸਿੰਘ, ਇੱਕ ਸਾਧਾਰਨ ਪਰਿਵਾਰ ਦਾ ਸਦੱਸਿਆ, ਆਪਣੇ ਬਾਜ਼ਾਰ ਦੇ ਵਿੱਚ ਜੋ ਕਿ ਬੱਚਿਆਂ ਦੇ ਲਈ ਕੱਪੜੇ ਲੈਣ ਜਾਂਦਾ ਹੈ, ਉੱਥੇ ਬਾਜ਼ਾਰ ਦੇ ਵਿੱਚ ਉਸ ਨੂੰ ਕੁੱਟ-ਕੁੱਟ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਰ ਕੋਈ ਜੋ ਕਿ ਇਸ ਚਾਅ ਦੇ ਨਾਲ ਤਿਉਹਾਰਾਂ ਨੂੰ ਮਨਾਉਂਦਾ ਆ, ਉੱਥੇ ਹੀ ਹਰ ਕੋਈ ਸ਼ਾਪਿੰਗ ਕਰਨ ਜਾਂਦਾ ਆ। ਉੱਥੇ ਕਿਸੇ ਨੇ ਵੀ ਨਹੀਂ ਸੀ ਸੋਚਿਆ, ਦਰਸ਼ਨ ਸਿੰਘ ਨੇ ਵੀ ਨਹੀਂ ਸੀ ਸੋਚਿਆ ਕਿ ਉਸ ਦੇ ਨਾਲ ਕੁਝ ਇਹੋ ਜਿਹਾ ਵਾਪਰ ਜਾਵੇਗਾ। ਦੱਸ ਦਵਾਂ ਕਿ ਦਰਸ਼ਨ ਸਿੰਘ, ਜੋ ਕਿ ਇੱਕ ਸਾਧਾਰਨ ਪਰਿਵਾਰ ਦਾ ਸਦੱਸਿਆ ਹੈ, ਜੋ ਆਪਣੇ ਪਰਿਵਾਰ ਦੇ ਲਈ ਨਵੇਂ ਕੱਪੜੇ ਲੈ ਕੇ ਵਾਪਸ ਆ ਰਿਹਾ ਸੀ, ਦਿਲ ਦੇ ਵਿੱਚ ਖੁਸ਼ੀ ਸੀ, ਸੋਚ ਰਿਹਾ ਸੀ ਕਿ ਛੋਟੀ Diwali ਨੂੰ ਬੱਚਿਆਂ ਦੇ ਚਿਹਰਿਆਂ ਤੇ ਜਿਹੜੀ ਕਿ ਮੁਸਕਾਨ ਲੈ ਕੇ ਆਉਣੀ ਹੈ, ਪਰ ਕਿਸੇ ਹੋਰ ਦੀ ਨਫ਼ਰਤ ਨੇ ਉਸ ਦੀ ਖੁਸ਼ੀਆਂ ਨੂੰ ਅੱਗ ਲਗਾ ਦਿੱਤੀ। ਉਹ ਕਹਿੰਦੇ ਨੇ ਨਾ, ਪੁਰਾਣੀ ਰੰਜਿਸ਼ਾਂ ਕਦੇ ਨਹੀਂ ਮਰਦੀਆਂ। ਜੀ ਹਾਂ, ਉਹਨਾਂ ਨੇ ਉਸ ਦੀ ਬਾਈਕ ਨੂੰ ਟੱਕਰ ਮਾਰੀ। ਜਦ ਤੱਕ ਦਰਸ਼ਨ ਸੰਭਲਦਾ, ਉਹਨਾਂ ਨੇ ਆਪਣੇ ਸਾਥੀਆਂ ਨੂੰ ਬੁਲਾ ਲਿਆ ਤੇ ਰੋਡ ਤੇ ਜੋ ਕਿ ਉੱਤੇ ਹਮਲਾ ਕਰ ਦਿੱਤਾ। ਇਸ ਦੇ ਨਾਲ ਦੱਸ ਦਵਾਂ, ਸਾਨੂੰ ਪਤਾ ਚੱਲਿਆ ਕਿ ਉਹ ਜ਼ਖਮੀ ਹਾਲਤ ਦੇ ਵਿੱਚ ਮਮਦੋਟ ਹਸਪਤਾਲ ਲਿਆਂਦਾ ਜਾ ਰਿਹਾ ਸੀ, ਪਰ ਕਿਸਮਤ ਵੀ ਕਦੇ-ਕਦੇ ਕਾਤਲ ਬਣ ਜਾਂਦੀ ਹੈ। ਦੱਸ ਦਵਾਂ, ਉਸਨੇ ਰਸਤੇ ਦੇ ਵਿੱਚ ਹੀ ਦਮ ਤੋੜ ਦਿੱਤਾ। ਉਸ ਪਰਿਵਾਰ ਤੇ ਕੀ ਬੀਤਦੀ ਹੋਏਗੀ ਜਿਸ ਦਾ ਤਿਉਹਾਰ ਵਾਲੇ ਦਿਨ ਜਿਹੜੀ ਕਿ ਰੋਸ਼ਨੀ ਹੀ ਚਲੀ ਗਈ। ਬੜੀ ਦੁਖਦਾਈ ਖਬਰ ਇਹ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ। ਅਸੀਂ ਚਾਹੁੰਦੇ ਹਾਂ ਕਿ ਦਰਸ਼ਨ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਇਹੋ ਜਿਹਾ ਕਦੇ ਵੀ ਕਿਸੇ ਦੇ ਨਾਲ ਨਾ ਹੋਵੇ। ਵੇਲੇ ਫਿਰੋਜ਼ਪੁਰ ਤੋਂ ਇੱਕ ਬੜੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਵਾਂ ਕਿ ਤਿਉਹਾਰ ਦੀ ਰਾਤ ਜਦੋਂ ਦਰਸ਼ਨ ਸਿੰਘ, ਇੱਕ ਸਾਧਾਰਨ ਪਰਿਵਾਰ ਦਾ ਸਦੱਸਿਆ, ਆਪਣੇ ਬਾਜ਼ਾਰ ਦੇ ਵਿੱਚ ਜੋ ਕਿ ਬੱਚਿਆਂ ਦੇ ਲਈ ਕੱਪੜੇ ਲੈਣ ਜਾਂਦਾ ਹੈ, ਉੱਥੇ ਬਾਜ਼ਾਰ ਦੇ ਵਿੱਚ ਉਸ ਨੂੰ ਕੁੱਟ-ਕੁੱਟ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਰ ਕੋਈ ਜੋ ਕਿ ਇਸ ਚਾਅ ਦੇ ਨਾਲ ਤਿਉਹਾਰਾਂ ਨੂੰ ਮਨਾਉਂਦਾ ਆ, ਉੱਥੇ ਹੀ ਹਰ ਕੋਈ ਸ਼ਾਪਿੰਗ ਕਰਨ ਜਾਂਦਾ ਆ। ਉੱਥੇ ਕਿਸੇ ਨੇ ਵੀ ਨਹੀਂ ਸੀ ਸੋਚਿਆ, ਦਰਸ਼ਨ ਸਿੰਘ ਨੇ ਵੀ ਨਹੀਂ ਸੀ ਸੋਚਿਆ ਕਿ ਉਸ ਦੇ ਨਾਲ ਕੁਝ ਇਹੋ ਜਿਹਾ ਵਾਪਰ ਜਾਵੇਗਾ। ਦੱਸ ਦਵਾਂ ਕਿ ਦਰਸ਼ਨ ਸਿੰਘ, ਜੋ ਕਿ ਇੱਕ ਸਾਧਾਰਨ ਪਰਿਵਾਰ ਦਾ ਸਦੱਸਿਆ ਹੈ, ਜੋ ਆਪਣੇ ਪਰਿਵਾਰ ਦੇ ਲਈ ਨਵੇਂ ਕੱਪੜੇ ਲੈ ਕੇ ਵਾਪਸ ਆ ਰਿਹਾ ਸੀ, ਦਿਲ ਦੇ ਵਿੱਚ ਖੁਸ਼ੀ ਸੀ, ਸੋਚ ਰਿਹਾ ਸੀ ਕਿ ਛੋਟੀ Diwali ਨੂੰ ਬੱਚਿਆਂ ਦੇ ਚਿਹਰਿਆਂ ਤੇ ਜਿਹੜੀ ਕਿ ਮੁਸਕਾਨ ਲੈ ਕੇ ਆਉਣੀ ਹੈ, ਪਰ ਕਿਸੇ ਹੋਰ ਦੀ ਨਫ਼ਰਤ ਨੇ ਉਸ ਦੀ ਖੁਸ਼ੀਆਂ ਨੂੰ ਅੱਗ ਲਗਾ ਦਿੱਤੀ। ਉਹ ਕਹਿੰਦੇ ਨੇ ਨਾ, ਪੁਰਾਣੀ ਰੰਜਿਸ਼ਾਂ ਕਦੇ ਨਹੀਂ ਮਰਦੀਆਂ। ਜੀ ਹਾਂ, ਉਹਨਾਂ ਨੇ ਉਸ ਦੀ ਬਾਈਕ ਨੂੰ ਟੱਕਰ ਮਾਰੀ। ਜਦ ਤੱਕ ਦਰਸ਼ਨ ਸੰਭਲਦਾ, ਉਹਨਾਂ ਨੇ ਆਪਣੇ ਸਾਥੀਆਂ ਨੂੰ ਬੁਲਾ ਲਿਆ ਤੇ ਰੋਡ ਤੇ ਜੋ ਕਿ ਉੱਤੇ ਹਮਲਾ ਕਰ ਦਿੱਤਾ। ਇਸ ਦੇ ਨਾਲ ਦੱਸ ਦਵਾਂ, ਸਾਨੂੰ ਪਤਾ ਚੱਲਿਆ ਕਿ ਉਹ ਜ਼ਖਮੀ ਹਾਲਤ ਦੇ ਵਿੱਚ ਮਮਦੋਟ ਹਸਪਤਾਲ ਲਿਆਂਦਾ ਜਾ ਰਿਹਾ ਸੀ, ਪਰ ਕਿਸਮਤ ਵੀ ਕਦੇ-ਕਦੇ ਕਾਤਲ ਬਣ ਜਾਂਦੀ ਹੈ। ਦੱਸ ਦਵਾਂ, ਉਸਨੇ ਰਸਤੇ ਦੇ ਵਿੱਚ ਹੀ ਦਮ ਤੋੜ ਦਿੱਤਾ। ਉਸ ਪਰਿਵਾਰ ਤੇ ਕੀ ਬੀਤਦੀ ਹੋਏਗੀ ਜਿਸ ਦਾ ਤਿਉਹਾਰ ਵਾਲੇ ਦਿਨ ਜਿਹੜੀ ਕਿ ਰੋਸ਼ਨੀ ਹੀ ਚਲੀ ਗਈ। ਬੜੀ ਦੁਖਦਾਈ ਖਬਰ ਇਹ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ। ਅਸੀਂ ਚਾਹੁੰਦੇ ਹਾਂ ਕਿ ਦਰਸ਼ਨ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਇਹੋ ਜਿਹਾ ਕਦੇ ਵੀ ਕਿਸੇ ਦੇ ਨਾਲ ਨਾ ਹੋਵੇ।